ਨੀ ਪਤਾ ਲੱਗ ਗਿਆ ਜੀ ਸਵੇਰੇ ਘਰ ਦੇ ਨੇ ਵਿਆਹ ਜਾਣ ਲੱਗਾ ਜੋ ਨੀਜੀ ਉਤਰੇ ਦਾ ਪਾਲਸੜੀ ਕਿੰਨੀ ਵੀਡੀਓ ਪੁੱਛਿਆ ਕੀ ਹੋਇਆ ਕਹਿੰਦੇ ਜੀ ਏਟੀਐਮ ਕੋਟ ਕੇ ਲੈ ਗਏ ਬੂ ਬੂ ਉਹ ਉਹ ਬੋਲ ਦੇ ਬੁਲਾ ਦੇ ਆਲੋ ਮੇਰਾ ਨਾਮ ਹਰਮੇਸ਼ ਕੁਮਾਰ ਜੀ ਹਰਮੇਸ਼ ਕੁਆ ਜੀ ਕੀ ਮਾਮਲਾ ਕੀ ਹੈ ਜਿਹੜਾ ਫਲਾਈ ਰੋਡ ਦੇ ਏਟੀਐਮ ਦਾ ਮਾਮਲੇ ਦਾ ਕੁਝ ਨਹੀਂ ਪਤਾ ਲੱਗ ਗਿਆ ਜੀ ਸਵੇਰੇ ਘਰ ਦੇ ਨੇ ਬਿਆਹ ਜਾਣਾ ਲੱਗਾ ਜੋ ਨੀਜੀ ਉਤਰੇ ਦਾ ਪੁਲਿਸ ਗੜੀ ਕਿੰਨੀ ਵਿੜੋ ਪੁੱਛਿਆ ਕੀ ਹੋਇਆ ਕਹਿੰਦੇ ਜੀ ਏਟੀਐਮ ਤੋੜ ਕੇ ਲੈ ਗਏ ਤੇ ਅੱਜ ਸਵੇਰੇ ਲੈ ਗਏ ਹਾਂਜੀ ਸਵੇਰੇ ਹਾਂਜੀ ਹਾਂਜੀ ਕਿੰਨੇ ਵਜੇ ਦਾ ਸਮਾਂ ਸੀ ਕੁਝ ਪਤਾ ਸਮਾਂ ਮੇਰੇ ਹਿਸਾਬ ਨਾਲ 3:30 4 ਵਜੇ ਜਾਂ 4:30 ਉਤਰੇ ਆ ਉਹਦਾ ਪਤਾ ਲੱਗਾ ਬਈ ਥੱਲੇ ਪੁਲਿਸ ਗੜੀ ਤੇ ਮਸ਼ੀਨ ਕੱਟਣਾ ਕੱਟ ਕੇ ਲੈ ਗਏ ਪਤਾ ਨਹੀਂ ਜਿਹੜਾ ਜੇਪੋਂ ਉੱਪਰ ਲੱਗਾ ਕਿ ਕੱਟਣਾ ਕੱਟੀ ਹੋਈ ਹੈ ਤੇ ਲਗਭਗ ਨਖਾਨ ਕੁਝ ਪਤਾ ਚੱਲਦਾ ਪਤਾ ਨਹੀਂ ਇਹ ਦੋ ਰੋ ਥੋੜਾ ਪਤਾ ਪਨ ਕੀ ਨਖਾਨ ਕਿੰਨਾ ਨਖਾਨ ਆਪਾਂ ਨੂੰ ਕੋਈ ਪਤਾ ਨਹੀਂ ਹੈ ਤੇ ਬਲਾਈ ਗੇ ਲਾਈ ਰੋਡ ਦੇ ਉੱਪਰ ਕੁਝ ਕਿਰਾਏ ਤੇ ਰਹਿੰਦੇ ਜਾਂ ਬਸ ਇਹਨਾਂ ਦੇ ਮਾਲਕਾਂ ਦੇ ਉੱਪਰ ਹੀ ਰਹਿੰਦੇ ਆ ਕਿਰਾਏ ਕੁਝ ਤਾਂ ਕੋਈ ਨਹੀਂ ਹੈਗੇ ਬਸ ਜਿੰਮ ਦੀ ਰਖਵਾਲੀ ਕਰਦੇ ਬਸ ਜਿੰਮ ਤੇ ਲੱਗੇ ਹਾਂਜੀ ਹਾਂਜੀ ਤੇ ਅਸੀਂ ਪਤਾ ਲੱਗਾ ਸੀਗਾ ਵੀ ਏਟੀਐਮ ਦਾ ਮਤਲਬ ਵੀ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਏਟੀਐਮ ਮਤਲਬ ਲੋਟ ਹੋ ਗਿਆ ਹੈ ਉਹਦੇ ਸੰਬੰਧ ਵਿੱਚ ਆਏ ਆ ਤੇ ਇੱਥੇ ਪੁੱਛਿਆ ਸੀਗਾ ਵੀ ਕਿੰਨੇ ਵਜੇ ਦਾ ਵਾਕਿਆ ਜਿਹੜਾ ਮੁੰਡਾ ਉੱਪਰ ਆ ਰਹਿੰਦਾ ਆ ਆਪਣੇ ਹਰਮੇਸ਼ ਸ਼ਰਮ ਤੇ ਹੁਣ ਇਹ ਕੈਮਰੇ ਵਗੈਰਾ ਚੈੱਕ ਕਰਕੇ ਤੇ ਇਹ ਤਾਂ ਵੀਡੀਓ ਤੇ ਫਿਰ ਟੈਮਿੰਗ ਤੇ ਫੋਟੋ ਇਸ ਵਗੈਰਾ ਚੈੱਕ ਕਰਕੇ ਜੀ ਪੂਰਤੀਜ ਕਰਕੇ ਦੇਖਦੇ ਆਂ ਕੀ ਵਕਿਆ ਸਾਰੇ ਕਿੰਨੇ ਕ ਵਜੇ ਹਾਸ ਹੋਇਆ ਕੋਈ ਪਤਾ ਨਹੀਂ ਸਰ ਵੀ ਹਾਸਿਆ ਟਾਈਮ ਕੋਈ ਇਹ ਤਾਂ ਵੀ ਕੰਪਨਰ ਚ ਬੜਾ ਫਿਊਰ ਤੇ 3-4 ਕਰਕੇ ਕਰੀਬ ਦਾ ਲੱਗਦਾ ਹੈ ਮਚਾਨ ਕਿੰਨਾ ਹੋ ਗਿਆ ਲਗਭਗ ਉਹ ਤਾਂ ਸਰ ਜੀ ਪਤਾ ਨਹੀਂ ਹੁਣ ਪਤਾ ਕਰਾਂਗੇ ਪੁੱਛ ਕੇ ਮਸ਼ੀਨ ਵਗੈਰਾ ਕਿੱਦਾਂ ਮਸ਼ੀਨ ਵਗੈਰਾ ਤਾਂ ਜਿਹੜਾ ਮਾਨਸਾ ਹੋ ਕੇ ਜਾਂ ਕਿ ਕਟਨ ਜੀ ਹੋਈ ਹੋਈ ਆ ਕਿੱਥੇ ਆਈ ਸੀ ਏਟੀਐਮ ਦੀ ਜਿਹੜੇ ਕਰਕੇ ਗਏ ਨਹੀਂ ATM ਕਟਰ ਕੱਟ ਕੇ ਉਸੋਂ ਪੈਸੇ ਕੱਢ ਕੇ ਲੈ ਗਏ ਤੇ CCTV ਫੁਟੇਜ ਦੇਖ ਰਹੇ ਆ ਬਾਕੀ ਅਗਲੀ ਕਾਰਵਾਈ ਅਮਰ ਚ ਲਿਆ ਰਹੇ ਤੇ ਬਹੁਤ ਜਲਦੀ ਜਲਦੀ ਇਹਨਾਂ ਨੂੰ ਫੜ ਲਿੱਤਾ ਜਾਊਗਾ ਸਰ ਕਿੰਨੇ ਕਬਜੇ ਹਾਸਤਾ ਹੋਇਆ ਜਿਹੇ ਰਾਤ 2:30 ਕੋਈ ਨਹੀਂ ਕਰੀ ਕੋਈ CCTV ਕੈਮਰੇ ਕਿ ਨਹੀਂ ਆਏ ਬੰਦੇ ਹਾਂ ਅਜੇ ਚੈੱਕ ਕਰ ਰਹੇ ਹਾਂ ਚੈੱਕ ਕਰਨ ਤੋਂ ਪਤਾ ਲੱਗੇ ਤੇ ਮਤਾਨ ਕਿੰਨਾ ਹੋ ਗਿਆ ਸਰ ਅਜੇ ਬੈਂਕ ਵਾਲੇ ਬੁਲਾਏ ਨਹੀਂ ਜਿਹੜੀ ਏਜੰਸੀ ਹੈ ਇਹ ਚ ਫਿਲ ਕਰ ਦਈਏ ਪੈਸੇ ਤੇ ਉਹਨਾਂ ਤੋਂ ਸਾਰਾ ਕੁਝ ਪਤਾ ਲੱਗੇਗਾ